ਤੇਰੇ ਨਾਲ ਤਾਂ ਡਿਵੋਰਸ ਹੋ ਗਿਆ ਨਾ, ਹੁਣ ਤੈਨੂੰ ਤਾਂ ਪੈਸੇ ਦੇਣੇ ਆ, ਉਹਦਾ ਟਾਈਮ ਵੀ ਪਾ ਲਿਆ ਹੈ ਤੇ ਅਰੇਂਜ ਵੀ ਤੈਨੂੰ ਦੱਸਿਆ ਸੀ ਮੈਂ ਉਸ ਦਿਨ ਵੀ ਕੀਤਾ, ਕਰ ਰਹੀ ਹਾਂ ਮੈਂ ਹੈਂ। ਤੇ ਪਲੀਜ਼ ਪਾਣੀ ਤਾਂ ਪਿਆ ਦੇ, ਤੇਰਾ ਤਾਂ ਇੱਥੇ ਕੋਈ ਰੌਲਾ ਹੀ ਨਹੀਂ ਹੈ।
ਉਹ ਰੌਲਾ ਤਾਂ ਕਿਸੇ ਦਾ ਵੀ ਨਹੀਂ, ਪਰ ਜਿਹੜੇ ਭੁਲੇਖੇ 'ਚ ਤੁਸੀਂ ਰਹਿੰਦੇ ਪਏ ਜੇ ਨਾ, ਤੁਸੀਂ ਸੋਚਦੇ ਹੋ ਨਾ ਕਿ ਇੱਥੇ ਕਿਸੇ ਨੂੰ ਕੁਝ ਨਹੀਂ ਪਤਾ, ਸਾਰਿਆਂ ਨੂੰ ਸਭ ਦਾ ਹੀ ਪਤਾ।
ਮਤਲਬ?
ਕੋਈ ਨਹੀਂ, ਲੱਗ ਜੂਗਾ ਮਤਲਬ ਵੀ ਪਤਾ, ਹੌਲੀ ਹੌਲੀ ਸਭ ਦਾ ਪਤਾ ਲੱਗ ਜੂਗਾ।
ਚੱਲ ਤੂੰ ਇੱਕ ਕੰਮ ਕਰ, ਮੈਨੂੰ ਤੇ ਮੇਰੀ ਮਾਂ ਨੂੰ ਪਾਣੀ ਪਿਲਾ ਦੇ। ਹੂੰ ਰਿਕੁਐਸਟ ਹੈ ਤੇਰੇ ਅੱਗੇ। ਮੰਮੀ, ਤੁਸੀਂ ਕੰਮ ਕਰੋ, ਥੋੜਾ ਜਿਹਾ ਅੱਗੇ ਹੋਵੋ ਤੇ ਮੇਰਾ ਨਾ ਹੱਥ ਖੋਲੋ।
ਹੂੰ ਹਾਂ,
ਇੱਥੇ ਨਾ ਕੰਮ ਬਹੁਤ ਖਰਾਬ ਹੋਇਆ ਪਿਆ ਜੇ ਤੇ ਲੱਗਦਾ ਕਿ ਆਪਣਾ ਬਹੁਤ ਵੱਡਾ ਨੁਕਸਾਨ ਹੋਣਾ, ਮੈਨੂੰ ਜਲਦੀ ਖੋਲ ਦਿਓ।
ਚੱਲ ਉਧਰ ਖੋ।
ਓਹੋ, ਕਿੱਥੇ ਕਿੱਥੇ ਕੀ ਕੀ ਰੱਖਦਾ ਹੈ, ਕੁਝ ਸਮਝ ਨਹੀਂ ਆਉਂਦੀ ਮੈਨੂੰ, ਕਿੱਥੋਂ ਡੱਬਾ ਲੱਭਾਂ। ਹਰਪ੍ਰੀਤ ਪੁੱਤਰ, ਮੇਰੀ ਗੱਲ ਸੁਣ ਤੂੰ ਜਰਾ। ਹਰਮਨ, ਤੂੰ ਤੇ ਅੰਦਰ ਗਈ ਸੀ ਨਾ ਬੈਠਣ?
ਹਾਂ ਹਾਂ, ਮੈਂ ਅੰਦਰ ਹੀ ਗਈ ਸੀ।
ਹਾਂ, ਉਹ ਫਿਰ ਮੇਰੇ ਮੂੰਹੋਂ ਸੁਣੋਗੇ ਤੁਸੀਂ ਵੀ ਆ ਗਏ ਇੱਥੇ।
ਉਹ ਮੈਂ ਤਾਂ ਪਾਣੀ ਲੈਣ ਆਈ ਆ।
ਉਹਨਾਂ ਨੂੰ ਮਾਂ ਪੁੱਤਰਾਂ ਨੂੰ ਇਕੱਠਿਆਂ ਛੱਡ ਆਏ ਹੋ, ਕੋਈ ਗੜਬੜ ਨਾ ਹੋ ਜਾਵੇ।
ਉਹ ਆਂਟੀ ਧਿਆਨ ਨਾਲ, ਕੋਈ ਗੱਲ ਨਹੀਂ ਆ, ਬੱਚੇ ਹੀ ਆ।
ਜਲਦੀ ਆ ਅੰਦਰ, ਜਲਦੀ ਆ।
ਬਸ ਮੈਂ ਚੱਲੀ ਆ।
ਉਹਨਾਂ ਨੂੰ ਕੱਲਿਆਂ ਨਹੀਂ ਛੱਡਣਾ ਹੈਗਾ ਇੱਕ ਮਿੰਟ ਵੀ, ਸਿਆਪਾ ਪਾ ਦੋਗੇ ਮੇਰੇ ਜੋਗਾ।
ਜਲਦੀ ਜਲਦੀ ਮੰਮੀ ਉੱਠੋ।
ਇੱਧਰ ਵੀ ਲੁਕ ਜਾ, ਲੁਕ ਜਾ, ਲੁਕ ਜਾ ਅਰਜਨ।
ਹਾਏ, ਇਹ ਕਿੱਥੇ ਚਲੀ ਗਈ? ਬਾਹਰ ਚਲੀ?
ਹੁਣ ਦੱਸ, ਬੜਾ ਬੋਲਦੀ ਸੀ ਉਦੋਂ।
ਅਰਜਨ, ਅਰਜਨ ਛੱਡ ਮੈਨੂੰ।
ਛੱਡ, ਤੂੰ ਤੇ ਹੁਣ ਸਾਨੂੰ ਬਾਹਰ ਕੱਢਣ ਦਾ ਜ਼ਰੀਆ ਬਣੀ ਆ।
ਕਿਵੇਂ ਲੱਗਾ?
ਮੈਂ ਤੈਨੂੰ ਕਹਿੰਦੀ ਅਰਜਨ ਛੱਡ ਦੇ ਮੈਨੂੰ,
ਚੱਲ
ਜਲ- ਛੱਡਦਾ ਤੈਨੂੰ, ਬੜੇ ਤੇਰੇ ਹੱਥ ਚੱਲਦੇ ਨਾ।
ਅਰਜਨ ਛੱਡ ਦੇ ਮੈਨੂੰ।
ਛੱਡ ਦੇ ਅਰਜਨ, ਛੱਡ ਦੇ ਇਹਨੂੰ।
ਕੋਈ ਨਹੀਂ, ਸਾਈਡ ਤੇ ਹੋ ਤੁਸੀਂ ਬਸ ਹੁਣ।
ਅਰਜਨ ਛੱਡੋ ਹਰਮਨ ਨੂੰ।
ਹਰ ਵੀ ਸਾਈਡ ਤੇ ਆ। ਚਾਬੀ ਫੜਾ, ਚਾਬੀ ਫੜਾ ਮੇਰੀ ਮਾਂ ਨੂੰ।
ਤੇ ਕੋਈ ਲੋੜ ਨਹੀਂ ਚਾਬੀ ਫੜਾਉਣ ਦੀ।
ਇਹ ਕਿਹੜੇ ਖੁੱਲ ਗਿਆ?
ਮੰਮੀ ਚਾਬੀ ਫੜੋ।
ਇੱਕ ਤਾਂ ਖੁੱਲ ਗਈ ਹੈ। ਹੈਂ?
ਉਹ ਪਿੱਛੇ ਚਾਬੀ ਫੜਾ ਮੇਰੀ ਮਾਂ ਨੂੰ।
ਛੱਡ ਛੱਡ
ਲੈ, ਹੋਰ ਮਾਰ, ਹੋਰ
ਛੱਡ ਇਹਨੂੰ।
ਛੱਡ।
ਹੋਰ ਮਾਰ।
ਆਂਟੀ ਮੇਰੀ ਧੌਣ ਬਹੁਤ ਜ਼ੋਰ ਨਾਲ ਕੁੱਟਣ ਦੇ, ਤੂੰ ਨਾ ਕਹੋ ਉਹਨਾਂ ਨੂੰ ਕੁਛ।
ਚਾਬੀ ਫੜੋ।
ਦੇ ਲੈ ਫਿਰ।
ਮੈਂ ਕਿਹਾ ਇਹਨੂੰ ਕੁੜੀ ਦੀ ਜ਼ਿੰਦਗੀ ਨਹੀਂ ਪਿਆਰੀ।
ਦੇ ਦੋ ਚਾਬੀ।
ਚਾਬੀ ਫੜੋ।
ਉਹ ਕੋਈ ਲੋੜ ਨਹੀਂ ਚਾਬੀ ਦੇਣ ਦੀ, ਉਹ ਮੁਲਾਜ਼ਮ ਹੁਣੇ ਆਉਣ ਵਾਲੇ ਆ।
ਉਹ ਮੁਲਾਜ਼ਮ ਤੇਰੇ ਚਾਬੀ ਤੇ ਫੜੋ, ਮੁਲਾਜ਼ਮ ਕੱਢਦਾ ਵਾ।
ਕਾਕਾ, ਤੇਰੇ ਕੋਲ ਜਾਇਆ ਨਹੀਂ ਜਾਣਾ ਕਿਤੇ।
ਆ ਮੈਂ ਹੋਰ
ਤੇਰਾ ਪਾਸਪੋਰਟ ਹੀ ਆ, ਸਭ ਸਾਡੇ ਕੋਲ ਆ।
ਚਾਬੀ ਫੜਾਉਣੀ ਕਿ ਨਹੀਂ ਫੜਾਉਣੀ?
ਛੱਡ ਇਹਨੂੰ ਅਰੇ ਛੱਡ,
ਕਿੱਧਰ ਆ?
ਆ ਇਹਨੂੰ ਇਹਨੂੰ ਫੜੋ, ਇਹਨੂੰ ਫੜੋ ਜਰਾ।
ਛੱਡ ਅਰੇ ਛੱਡ ਇਹਨੂੰ।
ਮੈਂ ਚੰਗਾ ਹਲਾ ਹੁਣ ਦੱਸ।
ਛੱਡ।
ਪਿੱਛੇ ਹੋ। ਪਿੱਛੇ ਹੋ। ਚਲੋ ਮੰਮਾ, ਚਲੋ ਚਲੋ ਚਲੋ, ਚਲੋ। ਰਸਤਾ ਛੱਡ ਦੋ, ਰਸਤਾ ਖਾਲੀ ਕਰ ਦਿਓ।
ਉੱਥੇ ਛੱਡ ਨੂੰ।
ਰਸਤਾ- ਮੈਂ ਕਿਹਾ ਇਹਦੇ ਮੈਂ ਗਲਾ ਦੱਬ ਦੇਣਾ ਈ। ਬੂਹਾ ਖੋਲੋ।
ਉੱਥੇ ਛੱਡ ਦੇ।
ਛੱਡ ਦੇ ਆਵਾਂ।
ਛੱਡ ਦੇ ਪੁੱਤ, ਚੱਲ।
ਤੂੰ ਤੂੰ ਇੱਥੇ ਕਿੱਦਾਂ?
ਅੰਦਰ ਹੋਵੋ ਤੁਸੀਂ। ਛੱਡ, ਛੱਡ ਦੇ, ਨਹੀਂ ਤੇ ਛੇ ਦੀਆਂ ਛੇ ਲੱਕ ਚ ਮਾਰਨੀ ਹੈ ਮੈਂ।
ਸੇਵਕ, ਤੂੰ ਇੱਥੇ ਕਿੱਦਾਂ?
ਛੱਡ, ਚੱਲ।
ਛੱਡ ਦੇ, ਤੂੰ ਮੇਰੀ ਮਾਂ ਨੂੰ ਛੱਡਣੇ ਤੇ ਆ ਗਈ ਹੂੰ।
ਇਹ ਮੇਰੀ ਵੱਲੋਂ ਮਾਰ ਦੇ, ਗਲਾ ਵੱਢ ਦੇ, ਮੇਰੀ ਇਹ ਕੁਝ ਨਹੀਂ ਲੱਗਦੀ। ਤੇ ਮੈਨੂੰ ਇਹ ਵੀ ਪਤਾ ਹੀ ਹੈ ਤੇਰੀ ਕੀ ਲੱਗਦੀ ਓ। ਤੈਨੂੰ ਪੁੱਤ ਦੱਸਣ ਡਿਆ ਈ, ਦੋ ਇੱਧਰ ਆਉਣੀਆਂ ਤੇ ਚਾਰ ਤੇਰੀ ਹਿੱਕ ਚ ਆਉਣੀਆਂ ਈ।
ਬੇਟਾ, ਇਹਨੇ ਪਿਸਤੌਲ ਲਾਈ ਵੀ ਮਹਿਸੂਸ ਹੁੰਦੀ ਪਈ।
ਸੇਵਕ, ਤੂੰ ਆ ਕੀ ਹਰਕਤਾਂ ਕਰ?
ਤੂੰ ਬੇਟਾ, ਇਹ ਇਹ ਤਾਂ ਪੁੱਤਰ ਤੇਰਾ ਸਾਂਢੂ ਹੈ।
ਸਾਂਢੂ, ਮਾੜੀ ਕਿਸਮਤ ਨਾਲ ਫਰੋਡੀਆਂ ਦਾ ਸਾਂਢੂ।
ਸੇਵਕ, ਆ ਕੀ ਹਰਕਤਾਂ ਕਰਦਾ ਪਿਆ ਤੂੰ? ਆਪਣੀ ਰਿਸ਼ਤੇਦਾਰੀ ਹੈ ਨਾ। ਸੇਵਕ, ਜੱਟ ਦੀ ਦੁਸ਼ਮਣ।
ਚੱਲ, ਜ਼ਿੰਦਗੀਆਂ ਬਰਬਾਦ ਕਰਨ ਤੇ ਲੱਗਾ ਤੂੰ ਹੈ।
ਮਾਰ ਸੇਵਕ ਇਹਨੂੰ, ਹੋਰ ਮਾਰ।
ਫੜੀ ਫੜੀ ਇਹਨੂੰ ਜਰਾ।
ਤੂੰ ਕਿੱਥੇ?
ਛੱਡੋ ਮੈਨੂੰ, ਆਈ ਜਿਹੜਾ ਹੱਥ ਵੀਰ ਜੀ, ਵੀਰ ਜੀ ਛੱਡੋ।
ਹੱਥ ਬੰਨੇ ਦੇ। ਖਬਰਦਾਰ ਜੇ ਨੂੰ ਕਬੀਰ ਜੀ ਗਿਆ ਦੇ।
ਫੜ ਇਹਨੂੰ, ਫੜ ਇਹਨੂੰ।
ਤੂੰ ਨਾ ਭਰਾ ਨਾ ਕਵੀ ਮੈਨੂੰ।
ਬੰਨ ਇਹਨੂੰ, ਬਿਠਾਓ, ਬਾਓ ਇੱਥੇ।
ਬੰਨ ਦੇ ਮੂੰਹ।
ਹੁਣ ਇੱਥੇ ਪੁਲਿਸ ਆਏਗੀ ਨਾ, ਇਹਦਾ ਭੈਣ ਭਰਾ ਦਾ ਸ਼ਬਦ ਨਿਕਲੇਗਾ, ਕਿੱਦਾਂ ਇਹਨੇ ਜਾਨ ਖਾਧੀ ਹੋਈ ਹੈ। ਹਾਏ ਜੀ, ਵੇਖਿਓ, ਉਹਨੇ ਉਹਨੂੰ ਫੜ ਲਿਆ।
ਬੰਨ ਇਹਨੂੰ, ਬੰਨ ਇਹਨੂੰ, ਇਹਦੀ
ਫੜੋ ਦੀਆਂ ਬਾਹਾਂ, ਬੰਨੋ ਇਹਦੀਆਂ।
ਛੱਡ ਦੋ ਮੈਨੂੰ,
ਬਾਂਹ ਬੰਨ।
ਬੰਨੋ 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 ਇਹਨੂੰ।
ਛੱਡ ਦੋ ਮੈਨੂੰ।
ਬਹੁਤ ਆਫਰਿਆ ਫਿਰਦਾ ਸੀ ਨਾ।
ਉਹ ਤੈਨੂੰ ਕਿੱਡੇ ਤੂੰ ਚੰਗੇ ਕਰਮ ਕੀਤੇ ਨੇ ਜਿਹੜੇ ਤੈਨੂੰ ਛੱਡ ਗਏ ਸੀ।
ਹੈਂ? ਮੈਂ ਤਾਂ ਤੁਹਾਨੂੰ ਕਿਹਾ ਸੀ ਸੰਗਲ ਲੈ ਕੇ ਆਓ, ਸੰਗਲ ਲੈ ਕੇ ਆਓ। ਹਾਂ, ਹੁਣ ਦੱਸ, ਹੁਣ ਦੱਸ, ਕਿੱਦਾਂ ਜ਼ਿੰਦਗੀ ਨਾਲ ਖੇਡਿਆ ਤੂੰ, ਕਿੱਦਾਂ ਖੇਡਿਆ ਵੇ?
ਚੱਲ ਦੱਸ ਹੁਣ।
ਹੈਂ, ਤੈਨੂੰ ਸ਼ਰਮ ਨਹੀਂ ਆਉਂਦੀ? ਉਹੋ ਜਿਹੀ ਤੇਰੀ ਮਾਂ, ਸੁਣਨ ਚ ਆਇਆ ਤਿੰਨ ਤਿੰਨ ਵਿਆਹ ਕੀਤੇ, ਕੀਤੀ ਤੀਜੀ, ਤੀਜੀ ਕਿੱਥੇ ਹੈਗੀ ਤੇਰੀ? ਹੈਂ, ਦੱਸੀ ਜਰਾ, ਦੱਸ ਜਰਾ।
ਤੀਜੀ ਨੂੰ ਮੈਂ ਲੈ ਕੇ ਆਉਣਾ।
ਤੁਸੀਂ ਜੀ ਜਾਓ, ਥਾਣੇਦਾਰ ਨੂੰ ਕਹੋ ਆ ਜਾਓ, ਬਸ ਖੇਲ ਖਤਮ ਹੋ ਗਿਆ।
ਉਹ ਮੈਂ ਫੋਨ ਕਰਤਾ, ਆਉਣੀ ਵਾਲੇ ਬਸ।
ਹਾਂ,
ਉਹਨੂੰ ਬੰਨ ਕੇ ਰੱਖ ਹੁਣ ਛੋਟੇ ਨੂੰ ਅੰਦਰ।
ਇਹਨਾਂ ਮਾਂ ਪੁੱਤਰਾਂ ਨੂੰ ਅਲੱਗ-ਅਲੱਗ ਕਰੋ।
ਇਹ ਨਹੀਂ ਟੁੱਟਦੀ ਪੁੱਤ। ਨਾਲੇ ਪਤਾ ਲੱਗਾ ਹੀ ਬਦਨਸੀਬੀ ਦੇ ਸਾਂਢੂਆ ਮੈਂ ਕੌਣ ਆ? ਲੱਗਾ ਹੀ ਪਤਾ ਕੁਝ ਮੇਰੇ ਬਾਰੇ?
ਕੌਣ ਹੈ ਤੂੰ?
ਕੌਣ ਹੈ? ਮਾਂ ਨੂੰ ਪੁੱਛ ਆਪਣੀ ਨੂੰ, ਮੈਂ ਕੌਣ ਆ। ਤੇ ਮੈਂ ਉਹ ਚੁੱਪ ਕਰ ਜਾ, ਤੇਰੇ ਦੋ ਹੋਰ ਆ ਜਾਣੀਆਂ ਈ।
ਤੂੰ ਦੱਸ ਦੇ। ਹਾਂ,
ਕੀ ਕਹਿਣਾ ਹੈ?
ਬੰਨ ਕੇ ਸੂਰਮੇ ਬਣਦੇ ਹੋ।
ਉਹ ਤੇਰੇ ਵਰਗੇ ਨਾਲ ਨਾ ਇਹੋ ਸਲੂਕ ਹੋਣਾ ਚਾਹੀਦਾ, ਜਿੱਡਾ ਤੂੰ ਗੰਦਾ ਬੰਦਾ ਹੈ। ਉਹ ਤੈਨੂੰ ਇਹੋ ਹੀ ਰਸਤਾ ਲੱਭਾ ਸੀ ਪੈਸੇ ਠੱਗਣ ਦਾ ਕਿ ਵਿਆਹ ਕਰਾਈ ਚੱਲੋ, ਜਨਾਨੀਆਂ ਲਿਆਈ ਚੱਲੋ, ਜਵਾਕ ਜੰਮੀ ਚੱਲੋ, ਜ਼ਮੀਨਾਂ ਹੜਪੀ ਜਾਓ ਉਹਨਾਂ ਦੀਆਂ। ਕੀ ਕਹਿਣਾ ਨਵ ਦਾ ਯਾਰ, ਉਹ ਆਥੂ ਹੀ ਤੇਰੇ ਤੇ, ਤੇਰੇ ਵਰਗਾ ਨਹੀਂ ਹੈਗਾ ਮੈਂ। ਤੇਰੇ ਵਾਂਗੂ ਨਾ ਔਰਤਾਂ ਨੂੰ ਧੋਖੇ ਨਹੀਂ ਦਿੰਦਾ। ਨਾਲੇ ਹਾਂ, ਤੈਨੂੰ ਤੇਰੀ ਮਾਂ ਨੇ ਜੰਮਿਆ ਹੋਊ ਏਦਾਂ ਦਾ, ਮੈਨੂੰ ਮੇਰੀ ਮਾਂ ਨੇ ਨਹੀਂ ਜੰਮਿਆ ਨਾ। ਮੇਰੀ ਚੁੱਪ ਕਰ ਜਾ, ਤੇਰਾ ਮੂੰਹ ਭੰਨ ਦੇਣਾ ਮੈਂ।
ਮੇਰੀ ਮਾਂ ਬਾਰੇ ਨਾ ਬਕਵਾਸ ਕਰ। ਹੱਥ ਖੋਲ, ਦੱਸਦਾ ਕੌਣ ਕਿਹਦਾ ਮੂੰਹ ਭੰਨਦਾ।
ਉਹ ਤੇਰੇ ਵਰਗੇ ਨਾ ਵੱਜੇ ਹੀ ਚੰਗੇ ਆ, ਜਦੋਂ ਪੁਲਿਸ ਆਊਗੀ ਨਾ ਉਦੋਂ ਹੱਥ ਖੋਲਾਂਗੇ। ਕਰ ਲਈ ਜੋ ਹੁੰਦਾ ਤੇਰੇ ਕੋਲੋਂ। ਕਿੱਡਾ ਫਰੋਡੀਆ ਗੰਦਾ ਬੰਦਾ ਤੂੰ ਓਏ, ਤੁਹਾਡੇ ਕੋਲੋਂ ਮਿਹਨਤ ਨਹੀਂ ਹੁੰਦੀ। ਮੇਰੇ ਵੱਲ ਵੇਖ ਲਾ, ਮੇਰੀ ਕਿਸਮਤ ਵੀ ਤੇਰੇ ਵਾਂਗੂ ਕਿੰਨੀ ਮਾੜੀ ਸੀ। ਕਿੱਥੇ ਤੇਰੇ ਨਾਲ ਮੈਚ ਕਰਨ ਲੱਗ ਪਿਆ ਕਿ ਆਪਣੀ ਕਿਸਮਤ। ਤੈਨੂੰ ਕੀ ਪਤਾ ਮੇਰੇ ਨਾਲ ਕੀ ਕੀ ਹੋਇਆ। ਮੈਨੂੰ ਨਾ ਮੇਰੀ ਜਨਾਨੀ ਨੇ ਇੱਥੋਂ ਤੱਕ ਪਹੁੰਚਾਇਆ। ਕੌਣ ਦੱਸੇ ਤੈਨੂੰ ਕਿ ਮੈਂ ਕਿੱਦਾਂ ਦਾ ਹਾਂ? ਤੂੰ ਮੇਰੇ ਵੱਲ ਹੀ ਵੇਖ ਲਾ। ਔਰਤਾਂ ਤੋਂ ਪੈਸੇ ਠੱਗਣ ਵਾਲਿਆ, ਤੈਨੂੰ ਇਹੋ ਰਸਤਾ ਲੱਭਾ ਸੀ, ਹੋਰ ਕੋਈ ਰਾਹ ਨਹੀਂ ਹੈਗਾ ਤੇਰੇ ਕੋਲ। ਜ਼ਿੰਦਗੀਆਂ ਬਰਬਾਦ ਕਰਨ ਡਿਆ ਤੂੰ ਕਿੱਦਾਂ। ਉਹ ਤੂੰ ਕੀ ਸੋਚਿਆ ਇਹਦਾ ਕੋਈ ਨਹੀਂ ਹਰਪ੍ਰੀਤ ਦਾ, ਉਹਦਾ ਭਰਾ ਬੈਠਾ ਆ, ਭੈਣ ਕਿਹਾ ਸੀ ਇਹਨੂੰ ਮੈਂ, ਇਹਦੀ ਕੋਈ ਹਵਾ ਵਾਲੀ ਤੱਕ ਗਿਆ ਨਾ ਕੱਚੇ ਨੂੰ ਚੱਬ ਜਾ ਉਹਨੂੰ ਮੈਂ। ਜਨਾਨੀ ਨੂੰ ਕੁੱਟ ਲਿਆ, ਕੰਧ ਨੂੰ ਕੁੱਟ ਲਿਆ ਇੱਕ ਬਰਾਬਰ। ਤੂੰ ਕੀ ਸੋਚਦਾ ਕਿ ਮਾਂ ਕੋਲ ਇਹਨੂੰ ਕਟਵਾ ਲੇਗਾ ਤੇ ਬਸ ਚੱਲ ਜਾਏਗਾ?
ਵੱਡੇ ਸੂਰਮੇ ਆ, ਇਸ ਤਰ੍ਹਾਂ ਬੰਨ ਕੇ ਗੱਲ ਕਰਦੇ ਹੋ ਤੇ ਇੰਨੇ ਜਣੇ ਇਕੱਠੇ ਹੋ ਗਏ। ਬੱਲੇ ਬੱਲੇ ਤੁਹਾਡੇ ਸੂਰਮਿਆਂ ਦੇ, ਆ ਮੇਲਾ ਇਕੱਠਾ ਕਰਕੇ ਫੜਿਆ ਜੀ।
ਚੁੱਪ ਕੀਤਾ ਰਹਿ।
ਮੇਰੀ ਗੱਲ ਸੁਣ, ਕੋਈ ਜੰਗ ਜਿੱਤਣ ਡਿਆ ਜਿਹੜੇ ਤੇਰੀਆਂ ਬਾਹਾਂ ਖੋਲ ਕੇ ਕਰੀਏ? ਕਿੱਡੇ ਸਾਨੂੰ ਸੂਰਮੇ ਦੱਸਣ ਡਿਆ। ਸੂਰਮੇ ਨੇ ਨਾ ਜੇ ਤੂੰ ਚੱਜ ਦੇ ਕਰਮ ਕੀਤੇ ਹੁੰਦੇ ਤੇ ਤੇਰੀਆਂ ਬਾਹਾਂ ਖੋਲਣੀਆਂ, ਫਿਰ ਅਸੀਂ ਕਹਿਣਾ ਸੀ ਚੱਲ ਆ ਮੈਦਾਨ 'ਚ। ਗੰਦਾ ਬੰਦਾ ਤੂੰ ਸਿਰੇ ਦਾ, ਤੇ ਸਾਨੂੰ ਦੱਸਣ ਡਿਆ ਬਾਹਾਂ ਬੰਨ ਕੇ ਡੇ ਜੇ।
ਮੈਂ ਜਨਾਨੀਆਂ ਨਾਲ ਭਿੜਨਿਆ ਮੈਂ ਹੈ ਮਾਂ ਨੂੰ ਅੱਗੇ ਲਾ ਕੇ ਕਦੀ ਉਹਦੀ ਜ਼ਿੰਦਗੀ ਨਾਲ ਖੇਡ ਗਿਆ, ਕਦੀ ਇਹਦੀ ਜ਼ਿੰਦਗੀ ਨਾਲ ਖੇਡ ਗਿਆ। ਮੈਨੂੰ ਤਾਂ ਕਹਿ ਲੱਗੇ ਸ਼ਰਮ ਆਨੀ ਹੈ। ਤੀਜਾ ਵਿਆਹ ਵੀ ਤੂੰ ਕਰਾਇਆ ਹੋਇਆ ਵਾ।
ਉਹ ਤੈਨੂੰ ਤੇ ਇੰਨੀ ਸ਼ਰਮ ਨਹੀਂ ਆਉਂਦੀ, ਉਹ ਨਾ ਉੱਥੇ ਸਦਮੇ 'ਚ ਹਸਪੀਟਲ ਪਈ ਆ।
ਕੀ ਹੋਇਆ ਨਾ ਉਹਨੂੰ?
ਵੇਖ
ਕੀ ਹੋਇਆ ਨਾ ਉਹਨੂੰ ਦੱਸ।
ਤੈਨੂੰ ਕੀ ਲੱਗੇ?
ਨਾਟਕ ਵੇਖੀ ਇਹਦੇ, ਵੇਖੀ ਨਾਟਕ।
ਮੈਂ ਸੱਚੀ ਉਹਨੂੰ ਬੜਾ ਪਿਆਰ ਕਰਦਾ, ਦੱਸ ਕੀ ਹੋਇਆ ਨਾ ਉਹਨੂੰ?
ਕੀ ਗੱਲ?
ਪਿਆਰ ਪਿਆਰ ਸ਼ਬਦ ਨਹੀਂ ਰਹਿੰਦਾ।
ਤੇ ਇਹਨੂੰ ਪਿਆਰ ਨਹੀਂ ਕਰਦਾ? ਇਹ ਕੌਣ ਆ?
ਪਿਆਰ ਤੇ ਤੂੰ ਮੇਰੀ ਧੀ ਨੂੰ ਵੀ ਕੀਤਾ ਸੀ, ਪਿਆਰ ਤੇ ਤੂੰ ਇਹਨੂੰ ਵੀ ਵਿਚਾਰੀ ਨੂੰ ਕੀਤਾ ਸੀ।
ਇਹਦੇ ਨਾਲ ਮੇਰਾ ਕੋਈ ਲੈਣਾ ਦੇਣਾ ਨਹੀਂ ਹੁਣ।
ਕੱਲ ਤੱਕ ਉਹਦੇ ਨਾਲ ਨਹੀਂ, ਪਰਸੋਂ ਤੱਕ ਇਹਦੇ ਨਾਲ ਨਹੀਂ, ਹੁਣ ਤੇਰਾ ਨਵ ਨਾਲ ਵੀ ਨਹੀਂਗਾ।
ਮੇਰੀ ਗੱਲ ਸੁਣੋ।
ਨਵ ਨੂੰ ਤੇਰੀ ਇੱਕ ਇੱਕ ਚੀਜ਼ ਦਾ ਪਤਾ ਲੱਗ ਗਿਆ।
ਤੂੰ ਬਕਵਾਸ ਕੀਤੀ ਨਾ,
ਤੇ ਪੁੱਤ ਉਹਨੂੰ ਮੈਂ ਦੱਸਿਆ ਬੜੇ ਚਿਰ ਦਾ ਸੀ।
ਤੂੰ ਬਕਵਾਸ ਕੀਤੀ ਨਾ ਸਾਰੀ।
ਇਹਨੂੰ ਬਕਵਾਸ ਨਾ ਦੱਸ, ਇਹ ਸੱਚਾਈ ਆ। ਤੇਰੇ ਵਰਗੇ ਬੰਦੇ ਨਾ ਆ ਹੁਣ ਨਵ ਸੀ ਨਾ, ਤੈਨੂੰ ਚੌਥੀ ਮਿਲ ਜਾਂਦੀ ਤੂੰ ਉਹਨੂੰ ਛੱਡ ਕੇ ਵੀ ਉਹਦੇ ਨਾਲ ਤੁਰ ਪੈਣਾ ਸੀ। ਤੈਨੂੰ ਰੁਪਈਏ ਚਾਹੀਦੇ ਸੀ।
ਉਹ ਤੂੰ ਉਹਦੇ ਤੇ ਕੀ ਇਲਜ਼ਾਮ ਲਾਉਂਦਿਆ? ਤੂੰ ਮੈਨੂੰ ਪੁੱਛ, ਨਵ ਨੂੰ ਸਾਰਾ ਕੁਝ ਮੈਂ ਦੱਸਿਆ ਵਾ।
ਤੂੰ ਕਿਹੜੇ ਦਾ ਜਾ ਕੇ ਦੱਸਿਆ ਜੀ?
ਕਿਉਂ, ਜੇ ਤੂੰ ਸਾਰੇ ਪਾਸੇ ਜਾ ਸਕਦਾ, ਮੈਂ ਨਹੀਂ ਜਾ ਸਕਦੀ? ਮੈਂ ਤੇਰੇ ਬੰਧਨਾਂ 'ਚ ਬੰਦੀ ਨਹੀਂ ਆ।
ਉਹ ਮੈਂ ਤੇ ਇੰਨਾ ਸ਼ੁਕਰ ਕਰਦਾ ਰੱਬ ਦਾ ਜਿੰਨੇ ਆ ਮਿਲਵਾਤੇ ਮੈਨੂੰ।
ਉਦੋਂ ਮੈਂ ਘਰੇ ਰਹਿ ਗਿਆ ਤਾਂ ਮੈਨੂੰ ਇਹ ਘਰੇ ਆ ਗਿਆ ਤੇ ਮੈਨੂੰ ਪਤਾ ਲੱਗ ਗਿਆ ਕਿ ਤੇਰੀਆਂ ਕਰਤੂਤਾਂ ਕਿੱਦਾਂ ਦੀਆਂ। ਨਹੀਂ ਤੇ ਮੈਂ ਤਾਂ ਹੁਣ ਤੱਕ ਇਹੋ ਸਮਝਣਾ ਸੀ ਨਾ ਉਹ ਤੇ ਹਰਪ੍ਰੀਤ ਆ ਤੇਰੀ ਘਰ ਵਾਲੀ।
ਸੇਵਕ ਬੇਟਾ, ਐਸਐਚਓ ਦਾ ਫੋਨ ਆ ਗਿਆ, ਮੈਸੇਜ ਲਿਖਤਾ ਉਹਨੇ, ਲੈ ਕੇ ਚਲੋ ਮਾਂ ਪੁੱਤਰਾਂ ਨੂੰ ਉੱਥੇ।
ਚੱਲ ਪੁੱਤ, ਦਿਖਾਈਏ ਤੈਨੂੰ ਹਵਾਲਾ ਤੇ ਕਿੱਦਾਂ ਦੀ ਹੁੰਦੀ। ਤੂੰ ਕਹਿੰਦਾ ਨਾ ਸਬੂਤ, ਤੇਰੇ ਘਰ ਦੇ ਕੈਮਰੇ ਦੇ ਵਿੱਚੋਂ ਪ੍ਰੂਫ ਕੱਢੇ ਮੈਂ। ਹੋਰ ਦੱਸ, ਥੋੜਾ ਪਤਾ ਨਾ ਦਿਮਾਗ ਤੇ ਜ਼ੋਰ ਪਾ ਲੈਣਾ। ਤੇਰੀ ਘਰ ਵਾਲੀ ਉਹਨੇ ਸਾਰਾ ਪਾਸਵਰਡ ਦਿੱਤੇ ਸੀ ਮੈਨੂੰ। ਕੀ ਰਿਹਾ?
ਮੇਰੀ ਸਭ ਤੋਂ ਵੱਡੀ ਗਲਤੀ ਹੈ ਨਾ ਜਿਹੜਾ ਮੈਂ ਨਵ ਦੇ ਕਹਿਣ ਦੇ ਨਾ ਤੈਨੂੰ ਘਰੇ ਰਹਿਣ ਦਾ ਮੌਕਾ ਦੇ ਦਿੱਤਾ, ਪਰ ਤੂੰ ਇਹਨਾਂ ਘਟੀਆ ਨਿਕਲੇਗਾ, ਮੈਨੂੰ ਨਹੀਂ ਸੀ ਪਤਾ।
ਮੇਰੀ ਗੱਲ
ਘਟੀਆ ਲੋਕ ਨਾ ਦੂਜਿਆਂ ਨੂੰ ਘਟੀਆ ਨਹੀਂ ਕਹਿੰਦੇ, ਨਾ ਖੁਦ ਦੂਜਿਆਂ ਨੂੰ ਧੋਖਾ ਦੇਣਾ ਤੇ ਕਹਿੰਦੇ ਆ ਕਿ ਤੈਨੂੰ ਧੋਖਾ ਮਿਲੇ, ਤੇਰੇ ਨਾਲ ਤੇ ਥੋੜੀ ਹੋਈ ਐ ਜਿਹੜੀ ਸੋਚਣੇ ਐ।
ਉਹ ਤੂੰ ਇਹ ਕੀ ਆਨਾ ਕਿ ਘਰੇ ਜੇ ਮੈਂ ਤੁਹਾਡੇ ਘਰੇ ਨਾ ਵੀ ਰਹਿੰਦਾ ਨਾ ਤੇ ਫੜ ਪੁੱਤ, ਮੈਂ ਤੈਨੂੰ ਫਿਰ ਵੀ ਲਾਣਾ ਸੀ, ਦਬੋਚਣਾ ਤੈਨੂੰ ਮੈਂ ਫਿਰ ਵੀ ਸੀ। ਤੈਨੂੰ ਕੀ ਲੱਗਦਾ ਮੇਰੀ ਉੱਥੇ ਜਾਣ ਪਛਾਣ ਨਹੀਂ ਹੈਗੀ?
ਚਲੋ ਜੀ, ਫੜੋ ਇਹਨੂੰ।
ਜੇਕਰ ਤੁਸੀਂ ਇੰਨੇ ਸਹੀ ਸੀ ਨਾ ਤੇ ਮੇਰੇ ਨਾਲ ਸਿੱਧੀ ਗੱਲ ਕਰਦੇ, ਅੱਗੇ ਮਾਈਏ ਨਾ ਖੇਲਦੇ।
ਸਿੱਧੀ ਗੱਲ।
ਠਹਿਰ ਜਾ ਸੇਵਕ ਪੁੱਤ, ਤੂੰ ਕੀ ਖੇਡਿਆ? ਕਿਹੜੀ ਕਿਹੜੀ ਧੀ ਦੇ ਨਾਲ ਕਿਹੜੀ ਕਿਹੜੀ ਗੇਮ ਖੇਡਿਆ? ਪਰਦੇਸਾਂ 'ਚ ਬੈਠੀਆਂ ਦੋ ਕੁੜੀਆਂ ਨਾਲ ਗੇਮ ਖੇਡਿਆ, ਇਹਨੂੰ ਪਰਦੇਸ 'ਚ ਲੈ ਕੇ ਜਾਣ ਦਾ ਪੂਰਾ ਤਮਾਸ਼ਾ ਰਚਾਇਆ, ਇੱਥੇ ਗੇਮ ਖੇਡਿਆ। ਆ ਤੇਰੇ ਮੂੰਹ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਤੇ ਮੇਰੇ ਹੱਥ ਗੰਦੇ ਨਾ ਹੋਰ ਕਰਾਈ।
ਉਹ ਨਹੀਂ, ਮੇਰੀ ਗੱਲ ਸੁਣੋ।
ਹੁਣ ਤੂੰ ਜਾ ਕੇ ਨਾ ਜਿਨ੍ਹਾਂ ਦਾ ਅਸਲੀ ਜਵਾਈ ਹੈ ਨਾ, ਉਹਨਾਂ ਕੋਲ ਸੇਵਾ ਕਰਵਾ ਆਪਣੀ।
ਆਂਦਾ ਨਾ ਸਿੱਧੀ ਗੱਲ ਕਰਦੇ, ਸਿੱਧੀ ਗੱਲ ਤੇਰੇ ਨਾਲ ਛੇਤਰ ਤੇ ਕਰਦੇ।
ਚੱਲ
ਚਲਾ ਹੁਣ।
ਨਾ ਤੂੰ ਫੋਨ ਦਾ ਜਵਾਬ ਦਿੰਨਾ, ਨਾ ਤੂੰ ਇੱਥੇ ਆਉਣਾ।
ਸੇਵਕ ਪੁੱਤ, ਛੱਡ ਦੇ, ਛੱਡ ਸਾਰੀਆਂ ਗੱਲਾਂ, ਇਹਨੂੰ ਲੈ ਕੇ ਚੱਲੀਏ।
ਚੱਲ ਪੁੱਤ ਆਇਆ, ਤੈਨੂੰ ਤਾਂ ਅਸੀਂ ਦੱਸਦੇ ਹੁਣ।
ਫੜੋ ਇਹਦੀ ਮਾਂ ਨੂੰ,
ਓਏ ਹੱਥ ਵੱਜਣ ਦੇ ਆ।
ਤੁਹਾਨੂੰ ਅਸਲੀ ਸੇਵਾ ਕਰਵਾਈਏ, ਸ਼ਰਮ ਨੀ ਨਾ ਆਉਂਦੀ। ਚੱਲ।
ਚੱਲ।